ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਣਈ। ਅੰਧਕਾਰ ਮਹਿ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰਿ ਨਾਮ ਫਲ ਪਾਈ। ਸਤਿਗੁਰ ਮਿਲਈ। ਰਹਾਉ। ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਸੰਗ ਬੈਠਨੋ ਕਹੀ ਨ ਪਾਵਤ, ਹੁਣ ਸਗਲ ਚਰਨ ਸੇਵਈ। ਆਢ ਆਢ ਕੋ ਫਿਰਤ ਢੂੰਡਤੀ, ਮਨ ਸਗਲ ਤ੍ਰਿਸ਼ਨ ਬੁਝ ਗਈ। ਏਕ ਬੋਲ ਭੀ ਖਪਤੋ ਨਾਹੀ, ਸਾਧ ਸੰਗਤ ਸੇਤ ਲਈ। ਏਕ ਜਿਹੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰੀਅਹੁ, ਜਨ ਨਾਨਕ ਹਰ ਸਰਣਈ। ਏਕ ਜਿਹੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰੀਅਹੁ, ਜਨ ਨਾਨਕ ਹਰ ਸਰਣਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਆਸਾ ਰਾਗ ਘਰ ਦਸਵੇਂ ਦਾ ਦੂਜਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਲੜੀਵਾਰ ਦਾ 124 ਨੰਬਰ ਸ਼ਬਦ, ਜੋ ਕਿ ਚਾਰ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 402 ਅੰਗ ਤੇ ਸੁਸ਼ੋਭਿਤ ਹੈ। ਅਪੁਸ਼ਟ ਬਾਤ ਤੇ ਪਈ ਸੀਧਰੀ, ਦੂਤ ਦੁਸ਼ਟ ਸਜਣਈ। ਕਹਿੰਦੇ ਜਿਹੜਾ ਮੇਰਾ ਮਨ ਸੀ ਨਾ, ਉਹ ਪਹਿਲਾਂ ਭੈੜੀ ਮੱਤ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਤ੍ਰਿਸ਼ਨਾ, ਨਿੰਦਿਆ, ਚੁਗਲੀ ਪਿੱਛੇ ਭੱਜਦਾ ਸੀ। ਹੁਣ ਇਹ ਅਪੁਸ਼ਟ ਬਾਤ ਭਾਵ ਇਹ ਗਲਤ ਹਰਕਤ ਤੋਂ, ਪੁੱਠੀ ਗੱਲ ਤੋਂ ਟਿਕ ਗਿਆ, ਸੁਧਰ ਗਿਆ। ਦੂਤ ਦੁਸ਼ਟ ਸੱਜਣਈ, ਜਿਹੜੇ ਮੇਰੇ ਪੰਜ ਚੋਰ ਸਨ, ਇਹ ਮੇਰੇ ਪਹਿਲਾਂ ਸਿਮਰਨ 'ਚ ਵਾਧਾ ਪਾਉਂਦੇ ਸਨ, ਰੁਕਾਵਟਾਂ ਪਾਉਂਦੇ ਸਨ। ਇਹੀ ਹੁਣ ਜਿਹੜੇ ਮੇਰੇ ਪੰਜ ਚੋਰ ਨੇ, ਇਹ ਮੇਰੇ ਸੱਜਣ ਬਣ ਗਏ, ਇਹ ਮੇਰੇ ਸੰਗੀ ਸਾਥੀ ਬਣ ਗਏ ਨੇ, ਇਹ ਮੇਰਾ ਹੁਣ ਸਾਥ ਦਿੰਦੇ ਨੇ। ਕਿਉਂਕਿ ਮਨ ਅੱਗੇ ਇਹ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਕਾਮ ਕ੍ਰੋਧ ਵਿੱਚ ਮਸਤ ਸੀ, ਹੰਕਾਰ ਵਿੱਚ ਮਸਤ ਸੀ। ਕਿਉਂਕਿ ਹੁਣ ਪਤਾ ਲੱਗ ਗਿਆ ਵੀ ਇਹ ਸਾਰਾ ਇੱਕ ਮਾਇਆ ਹੈ, ਇਹ ਪ੍ਰਮਾਤਮਾ ਦੀ ਰਚਾਈ ਹੋਈ ਮਾਇਆ ਹੈ, ਛਲ ਹੈ ਮਾਇਆ ਉਸਦਾ ਬਣਾਇਆ ਹੋਇਆ। ਇਸ ਤੇ ਇਹਦੇ ਵਿੱਚ ਪਹਿਲਾਂ ਮਨ ਲੱਗਿਆ ਹੋਇਆ ਸੀ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ, ਪਹਿਲੇ ਪਿਆਰ ਲੱਗਾ ਥਣ ਦੁੱਧ। ਜੇ ਮਾਂ ਦੇ ਦੁੱਧ ਨਾਲ ਪਹਿਲਾਂ ਪਿਆਰ ਲੱਗਿਆ, ਉਹ ਪਿਆਰ ਨਹੀਂ, ਉਹ ਇੱਕ ਛਲ ਲੱਗਿਆ। ਬੱਚੇ ਦਾ ਮੋਹ ਮਾਂ ਦੇ ਪ੍ਰਤੀ, ਮਾਂ ਦਾ ਬੱਚੇ ਦੇ ਪ੍ਰਤੀ ਪੈ ਗਿਆ। ਇਸ ਲਈ ਸਤਿਗੁਰੂ ਕਹਿੰਦੇ ਨੇ, ਅੱਗੇ ਇਹ ਮਾਇਆ ਵਿੱਚ ਖਚਤ ਸੀ, ਹੁਣ ਮਾਇਆ ਦਾ ਸੰਗ ਛੱਡ ਕੇ, ਹੁਣ ਇਹ ਦੁਸ਼ਟਾਂ ਦਾ ਸੰਗ ਛੱਡ ਕੇ ਜਿਹੜੇ ਮੇਰੇ ਪੰਜ ਚੋਰ, ਪੰਜ ਦੁਸ਼ਟ ਸਨ, ਇਹ ਮੇਰੇ ਸੱਜਣ ਬਣ ਗਏ, ਮੇਰੇ ਮਿੱਤਰ ਬਣ ਗਏ ਨੇ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ। ਅੰਧਕਾਰ ਭਾਵ ਅਗਿਆਨਤਾ ਦੇ ਹਨੇਰੇ ਵਿੱਚ ਮਨ ਪਹਿਲਾਂ ਖਚਤ ਸੀ, ਇਹਦੇ ਵਿੱਚ ਹੁਣ ਰਤਨ ਦਾ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਮਲੀਨ ਬੁੱਧ ਹਛਨਈ, ਜਿਹੜੀ ਮੈਲੀ ਕੁਮੈਲੀ ਬੁੱਧ ਸੀ, ਮਤ ਸੀ, ਭੈੜੀ ਮਤ ਸੀ, ਕੁਮਤ ਸੀ, ਆਪਣੀ ਮਨਮਤ ਸੀ, ਇਹ ਸਾਰੀ ਖਤਮ ਹੋ ਗਈ। ਬੁੱਧ ਹਛਨਈ, ਬੁੱਧ ਹੱਛੀ ਹੋ ਗਈ, ਭਾਵ ਸਾਫ ਸੁਥਰੀ ਹੋ ਗਈ। ਜੋ ਕਿਰਪਾ ਗੋਬਿੰਦ ਭਈ, ਕਦੋਂ ਹੋਈ? ਜਦੋਂ ਗੋਬਿੰਦ ਦੀ ਕਿਰਪਾ ਹੋਈ। ਕਿਉਂਕਿ ਇੱਥੇ ਅਰਥ ਕਰਨ ਨੂੰ ਪਹਿਲਾਂ ਕੇਂਦਰੀ ਭਾਵ ਦੇ ਹੋ ਸਕਦੇ ਸਨ, ਪਰ ਅਰਥ ਕਲੀਅਰ ਨਹੀਂ ਹੁੰਦੇ ਫਿਰ, ਤਾਂ ਕਰਕੇ ਕੇਂਦਰੀ ਭਾਵ ਦੇ ਬਾਅਦ ਵਿੱਚ ਅਨਵੇ ਅਰਥ ਇੱਥੇ ਕੀਤੇ ਜਾ ਰਹੇ ਨੇ। ਜੋ ਕਿਰਪਾ ਗੋਬਿੰਦ ਭਈ, ਕਹਿੰਦੇ ਜਦੋਂ ਕਿਰਪਾ ਗੋਬਿੰਦ ਦੀ ਹੋਈ ਨਾ, ਫਿਰ ਇਹ ਮਨ ਮੇਰਾ ਜਿਹੜਾ ਵੈਰੀਆਂ ਦਾ ਮਿੱਤਰ ਸੀ, ਇਹ ਮੈਂ ਵੈਰੀਆਂ ਤੋਂ ਹਟ ਗਿਆ। ਜਿਹੜੇ ਵੈਰੀ ਇਹਦੇ ਵੈਰੀ ਬਣੇ ਸਨ, ਇਹ ਹੁਣ ਵੈਰੀ ਨਹੀਂ, ਇਹ ਸੱਜਣ ਬਣ ਗਏ। ਕਹਿੰਦੇ ਜੇ ਇਹਦੀ ਬਦੌਲਤ ਜਦੋਂ ਗੋਬਿੰਦ ਨੇ ਕਿਰਪਾ ਕੀਤੀ, ਹਨੇਰੇ ਰੂਪੀ ਅਗਿਆਨਤਾ ਦੇ ਵਿੱਚ ਚਾਨਣ ਹੋ ਗਿਆ, ਪ੍ਰਕਾਸ਼ ਹੋ ਗਿਆ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ, ਬੁੱਧ ਸਾਫ਼ ਹੋ ਗਈ। ਕਦੋਂ? ਜੋ ਕਿਰਪਾ ਗੋਬਿੰਦ ਭਈ, ਜਦੋਂ ਗੋਬਿੰਦ ਦੀ ਕਿਰਪਾ ਹੋਈ। ਤੇ ਇੰਨੀ ਨਹੀਂ, ਸੁਖ ਸੰਪਤ ਹਰ ਨਾਮ ਫਲ ਪਾਏ, ਸਤਿਗੁਰ ਮਿਲਈ ਰਹਾਉ। ਸੁਖ ਪਾਇਆ, ਸੰਪਤੀ ਧਨ ਦੌਲਤ ਪਾਇਆ, ਹਰ ਨਾਮ ਪ੍ਰਮਾਤਮਾ ਦਾ ਨਾਮ ਪਾਇਆ, ਫਲ ਨਾਮ ਰੂਪੀ ਫਲ ਪਾਣਾ ਕੀਤਾ, ਸਤਿਗੁਰ ਮਿਲਈ। ਇਹੀ ਨਹੀਂ, ਸਤਿਗੁਰੂ ਦਾ ਵੀ ਮਿਲਾਪ ਹੋਇਆ, ਪਰ ਕਦੋਂ? ਜੋ ਕਿਰਪਾ ਗੋਬਿੰਦ ਭਈ, ਜਦੋਂ ਗੋਬਿੰਦ ਦੀ ਕਿਰਪਾ ਹੋਈ ਤੇ ਇਹ ਸਾਰੇ ਸੁੱਖ ਦਾਸ ਦੀ ਝੋਲੀ ਪਏ ਨੇ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਕਹਿੰਦੇ ਰਹਾਉ, ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਕਹਿੰਦੇ ਜਦੋਂ ਕਿਰਪਾ ਹੋਈ, ਇਸੇ ਲਈ ਸਤਿਗੁਰੂ ਦੀ ਬਾਣੀ ਆਪਾਂ ਪੜ੍ਹਦੇ ਹਾਂ ਨਾ ਆਨੰਦ ਸਾਹਿਬ ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਦਾਤਾਂ ਤੇਰੇ ਇਸ ਘਰ 'ਚ ਸਭ ਨੇ, ਪਰ ਜਿਸ ਨੂੰ ਦੇਣਾ ਕੋਈ ਦਾਤਾਂ ਪਾਣਾ ਕਰਦਾ, ਹਰ ਕਿਸੇ ਦੇ ਵੱਸ ਦੀ ਇਹ ਦਾਤ ਨਹੀਂ ਹੈ। ਇਸ ਲਈ ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੇਰੇ ਸਤਿਗੁਰੂ, ਅਸੀਂ ਰੁਲਦੇ ਫਿਰਦੇ ਸੀ, ਸਤਿਗੁਰੂ ਨੇ ਕੀੜਿਆਂ ਤੋਂ ਥਾਪ ਕੇ ਪਾਤਸ਼ਾਹੀ ਬਾਦਸ਼ਾਹੀ ਬਖਸ਼ਿਸ਼ ਕਰ ਦਿੱਤੀ ਹੈ। ਮੋਹਿ ਕਿਰਪਨ ਕੋ ਕੋਇ ਨਾ ਜਾਣਤ, ਮੈਨੂੰ ਕਿਰਪਨ ਨੂੰ ਗਰੀਬ ਨੂੰ ਕੋਈ ਨਹੀਂ ਜਾਣਦਾ ਸੀ। ਸਗਲ ਭਵਨ ਪ੍ਰਗਟਾਈ, ਸਾਰੇ ਭਵਨਾਂ ਵਿੱਚ ਪ੍ਰਕਾਸ਼ਮਾਨ ਭਾਵ ਵਡਿਆਈ ਹੋ ਗਈ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤੋ ਚੌ ਕੁੰਟ ਮਾਨੈ। ਦਰਸ਼ਨ ਮੰਗੋ ਦੇ ਪਿਆਰੇ। ਮੇਰੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਮੈਨੂੰ ਕੋਈ ਜਾਣਦਾ ਨਹੀਂ ਸੀ, ਪਰ ਤਿੰਨਾਂ ਭਵਨਾਂ 'ਚ ਜੈ ਜੈਕਾਰ ਤੇਰੀ ਬਦੌਲਤ ਹੋਈ ਹੈ।
ਸੰਗ ਬੈਠਨੋ ਕਹੀ ਨ ਪਾਵਤ, ਹੁਣ ਸਗਲ ਚਰਨ ਸੇਵਈ। ਸੰਗ ਬੈਠਨੋ, ਫਿਰ ਕਹਿੰਦੇ ਕਿਤੇ ਵੀ ਸੰਗ ਬੈਠਣੋਂ ਕਹੀਂ ਨਾ ਪਾਵਤ, ਕਿਤੇ ਵੀ ਕਿਸੇ ਦੇ ਸੰਗ ਨਾਲ ਬੈਠਣ ਦਾ ਮਨ ਨਹੀਂ ਕਰਦਾ। ਹੁਣ ਤਾਂ ਸਿਰਫ ਮੇਰੇ ਪਰਮਾਤਮਾ ਤੇਰੇ ਨਾਮ ਨਾਲ ਹੀ ਪ੍ਰੀਤੀ ਬਣੀ ਹੈ। ਪਹਿਲਾਂ ਕਦੇ ਕਿਸੇ ਦੇ ਨਾਲ ਬਹਿੰਦੇ ਸਨ, ਹੁਣ ਉਹ ਮਨ ਨੂੰ ਭਾਉਂਦਾ ਨਹੀਂ ਹੈ। ਅੱਗੇ ਭਾਵ ਹੁਣ ਸਗਲ ਚਰਨ ਸੇਵਈ, ਭਾਵ ਸਾਰੇ ਨਫ਼ਰਤ ਕਰਦੇ ਸਨ, ਹੁਣ ਸਾਰੇ ਦਾਸ ਦੇ ਚਰਨਾਂ ਨੂੰ ਸੇਵਦੇ ਨੇ, ਕਿਉਂਕਿ ਨੀਚ ਜਾਤ ਹਰਿ ਜਪਤਿਆਂ ਉੱਤਮ ਪਦਵੀ ਪਾਏ। ਨੀਵੀਂ ਜਾਤ ਦੇ ਨਾਮ ਛਿੰਬੇ ਨੇ ਜਪਿਆ, ਭਗਤ ਰਵਿਦਾਸ ਜੀ ਚਮਾਰ ਨੇ ਜਪਿਆ, ਨਾਮਦੇਵ ਜੀ ਨੇ ਜਪਿਆ, ਅਨੇਕਾਂ ਐਸੇ ਭਗਤ ਨੇ ਜਿਹੜੇ ਜਾਤ ਤੋਂ ਨੀਵੇਂ। ਕਬੀਰ ਜਾਤ ਜੁਲਾਹਾ ਕਿਆ ਕਰੇ, ਹਿਰਦੈ ਵਸੈ ਗੋਪਾਲ। ਕਹਿੰਦੇ ਜਾਤ ਦਾ ਕੀ ਕਰਾਂ ਮੈਂ, ਹਿਰਦੇ ਵਿੱਚ ਤਾਂ ਗੋਪਾਲ ਪ੍ਰਮਾਤਮਾ ਵਸਿਆ ਹੋਇਆ, ਇਹਦਾ ਇਲਾਜ ਕੋਈ ਨਹੀਂ ਹੈ। ਮੋਹਿ ਕਿਰਪਨ ਕੋ ਕੋਈ ਨਾ ਜਾਣੇ, ਸੰਗ ਬੈਠਣੋ ਕਹੀ ਨਾ ਪਾਵਤ, ਹੁਣ ਸਗਲ ਚਰਨ ਸੇਵੀ। ਕਹਿੰਦੇ ਅੱਗੇ ਮੇਰੇ ਕੋਲ ਬੈਠਣ ਨੂੰ ਵੀ ਨਹੀਂ ਕੋਈ ਚਾਹੁੰਦਾ ਸੀ, ਹੁਣ ਤਾਂ ਸਾਰੇ ਚਰਨ ਧੋਂਦੇ ਨੇ, ਮੇਰੀ ਆਓ ਭਗਤ ਕਰਦੇ ਨੇ। ਆਡ ਆਡ ਕੋ ਫਿਰਤ ਢੂੰਡਦੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਆਡ ਆਡ ਕੋ ਫਿਰਤੇ ਢੂੰਡਤੇ, ਕਹਿੰਦੇ ਕੋਡੀ ਕੋਡੀ ਨੂੰ ਲੱਭਦੇ ਫਿਰਦੇ ਸੀ, ਪਰ ਜਦੋਂ ਗੁਰੂ ਨੇ ਕਿਰਪਾ ਕੀਤੀ ਹੈ ਤਦ ਮਨ ਦੀ ਜਿਹੜੀ ਸਾਰੀ ਤ੍ਰਿਸ਼ਨਾ ਬੁਝ ਗਈ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਨਾਮ ਦੀ ਬਦੌਲਤ ਬੁਝ ਗਈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਕਬੀਰ ਕੌਡੀ ਕੌਡੀ ਜੋਰ ਕੈ ਜੋਰੈ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਕਹਿੰਦੇ ਉਹ ਅੱਗੇ ਕੋਡੀ ਕੋਡੀ ਜੋੜਦਾ ਸਾਂ, ਧਨ ਦੌਲਤ ਇਕੱਠਾ ਕਰਦਾ ਸਾਂ, ਪਰ ਜਦੋਂ ਸਮਝ ਆਈ, ਅਕਲ ਆਈ ਹੈ, ਸੁਮੱਤ ਆਈ ਹੈ, ਹੁਣ ਕੋਡੀ ਛੱਡ ਕੇ ਨਾਮ ਦੀ ਧਨ ਦੌਲਤ ਸੰਪਤੀ ਇਕੱਠੀ ਕਰਦਾ। ਹੁਣ ਮਨ ਦੀ ਸਾਰੀਆਂ ਤ੍ਰਿਸ਼ਨਾਵਾਂ ਬੁਝ ਗਈਆਂ ਨੇ। ਏਕ ਬੋਲ ਭੀ ਖਪਤੋ ਨਾਹੀ, ਸਾਧ ਸੰਗਤ ਸੀਤ ਲਈ। ਏਕ ਬੋਲ ਭੀ ਖਪਤੋ ਨਾਹੀ। ਪਹਿਲਾਂ ਤਾਂ ਕਿਸੇ ਨਾਲ ਇੱਕ ਵੀ ਸਿੱਧਾ ਬੋਲ ਨਹੀਂ ਬੋਲਦਾ ਸਾਂ, ਬਚਨ ਨਹੀਂ ਬੋਲਿਆ ਸੀ, ਕੌੜਾ ਹੀ ਬਚਨ ਬੋਲਦਾ ਸਾਂ, ਪਰ ਹੁਣ ਸਾਧ ਸੰਗਤ ਸੀਤ ਲਈ। ਹੁਣ ਸਤ ਸੰਗਤ ਵਿੱਚ ਆ ਕੇ ਮਨ ਸੀਤਲਮਈ ਹੋ ਗਿਆ, ਠੰਡਾ ਠਾਰ ਹੋ ਗਿਆ, ਮਨ ਨੂੰ ਟਿਕਾਊ ਮਿਲ ਗਿਆ। ਏਕ ਜੀਹ ਗੁਣ ਕਵਣ ਵਖਾਨੈ, ਅਗਮ ਅਗਮ ਅਗਮਈ। ਏਕ ਜੀਹ, ਹੇ ਮਹਾਰਾਜ, ਹੇ ਸਤਿਗੁਰੂ, ਮੇਰੀ ਜੀਭ ਜਿਹੜੇ ਤੁਹਾਡੇ ਕਿਹੜੇ ਕਿਹੜੇ ਗੁਣਾਂ ਨੂੰ ਵਖਿਆਣ ਕਰੇ, ਕਿਉਂਕਿ ਤੁਸੀਂ ਪਹਿਲਾਂ ਵੀ ਗਮਤਾ ਤੋਂ ਰਹਿਤ ਸੋ, ਹੁਣ ਵੀ ਗਮਤਾ ਤੋਂ ਰਹਿਤ ਹੈ। ਅਗਮ ਅਗਮ ਅਗਮਈ, ਅੱਗੇ ਤੋਂ ਅੱਗੇ ਗਮਤਾ ਤੋਂ ਰਹਿਤ, ਫਿਰ ਕਹਿੰਦੇ ਗਮਤਾ ਤੋਂ ਰਹਿਤ, ਤੀਜੀ ਵਾਰ ਫਿਰ ਕਹਿੰਦੇ ਅਗਮਈ, ਪਹੁੰਚ ਤੋਂ ਵੀ ਰਹਿਤ ਹੈ।
ਦਾਸ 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 ਕੋ ਕਰੀਓ, ਜਨ ਨਾਨਕ ਹਰ ਸਰਣਈ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਕਹਿੰਦੇ ਦਾਸ ਨਾਨਕ ਕਹਿੰਦਾ ਹੈ, ਹੇ ਮੇਰੇ ਪ੍ਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਆਇਆ, ਮੈਨੂੰ ਤੂੰ ਆਪਣੇ ਦਾਸਾਂ ਦਾ ਵੀ ਦਾਸ, ਆਪਣੇ ਗੋਲਿਆਂ ਦਾ ਵੀ ਗੋਲਾ ਬਣਾਣਾ ਕਰ, ਆਪਣੀ ਚਰਨ ਧੂੜ ਬਖਸ਼ਿਸ਼ ਕਰਨੀ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਕਿਤੇ ਚਰਨ ਧੂੜ ਮੰਗੀਏ ਸਤਿਗੁਰੂ ਪਾਸੋਂ ਵੀ ਸਤਿਗੁਰੂ ਨਿਵਾਜਣਾ ਕਰ, ਚਰਨ ਧੂੜ ਦੇ ਕੇ ਆਪਣਾ ਨਾਮ ਬਖਸ਼ਿਸ਼ ਕਰ, ਕਿਉਂਕਿ ਨਾਮ ਜਪਣ ਦੀ ਬਦੌਲਤ ਜਿਹੜੇ ਪਹਿਲਾਂ ਮੈਨੂੰ ਨਹੀਂ ਜਾਣਦੇ ਸਨ, ਨਾਮ ਜਪਣ ਦੀ ਬਦੌਲਤ ਮੇਰੇ ਨਾਲ ਬਹਿੰਦੇ ਨੇ। ਅੱਗੇ ਮੈਂ ਨਾਮ ਨਹੀਂ ਜਪਦਾ ਸਾਂ, ਮੇਰਾ ਸਾਥੀ ਵੀ ਕੋਈ ਨਹੀਂ ਸੀ, ਹੁਣ ਨਾਮ ਜਪਣ ਦੀ ਬਦੌਲਤ ਸਾਰੇ ਮੇਰੇ ਕੋਲ ਆ ਕੇ ਬਹਿੰਦੇ ਨੇ, ਸਤਿਕਾਰ ਕਰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਆਵਾਂ ਕਰਨਾ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ। ਜੇ ਹੋਵੈ ਸਾਹਿਬ ਸੋ ਮਿਲ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।